ਸਾਡੇ ਵਿੱਚ ਵੀ ਕੁਝ ਐਸੇ ਲੋਕ ਨੇ, ਜਦੋਂ ਕਿਤੇ ਦਰਸ਼ਨ ਕਰਨ ਜਾਣ ਦਾ ਟਾਈਮ ਮਿਲੇ ਨਾ, ਸ੍ਰੀ ਹੇਮਕੁੰਟ ਸਾਹਿਬ ਦੀ ਧਰਤੀ ਤੇ ਜਾਂਦੇ, ਅੱਜ ਕੱਲ੍ਹ ਯਾਤਰਾ ਚੱਲਦੀ ਪਈ ਹੈ, ਤੇ ਕਈਆਂ ਨੇ ਉੱਥੇ ਜਾ ਕੇ ਪ੍ਰਣ ਕੀਤਾ ਵੀ ਮੈਂ ਜਲ ਦੇ ਵਿੱਚ ਖਲੋ ਕੇ ਹੁਣ ਇੱਥੇ ਪੰਜ ਟੁੱਬੀਆਂ ਲਾਵਾਂਗਾ ਤੇ ਤਾਂ ਮੇਰੀ ਯਾਤਰਾ ਸਫਲੀ ਹੋਣੀ ਹੈ। ਕੋਈ ਆਖਦਾ ਮੈਂ ਇੱਥੇ ਹੁਣ ਫਲਾਣੀ ਅਰਦਾਸ ਕਰਾਂਗਾ ਵਿੱਚੇ ਹੀ ਖੜ੍ਹ ਕੇ ਪਾਣੀ ਦੇ, ਤਾਂ ਮੇਰਾ ਸਫਲਾ ਹੋਣਾ। ਕੋਈ ਆਖਦਾ ਵੀ ਇੱਥੇ ਜਾ ਕੇ ਮੈਂ ਹੁਣ ਫਲਾਣੀ ਬਾਣੀ ਦਾ ਪਾਠ ਪੂਰਾ ਕਰਾਂਗਾ। ਮਹਾਰਾਜ ਕਹਿੰਦੇ ਭਰਮ ਹੈ, ਇਸ ਤਰ੍ਹਾਂ ਭਰਮ ਨਾ ਕਰਿਆ ਕਰ। ਬਾਣੀ ਤੇ ਕਿਤੇ ਵੀ ਪੜ੍ਹ, ਅਰਦਾਸ ਤੇ ਕਿਤੇ ਵੀ ਕਰ, ਤੇਰੀ ਸਾਰੀ ਪ੍ਰਵਾਨ ਹੈ ਸਾਰੇ ਥਾਵਾਂ ਤੇ। ਜ਼ਰੂਰੀ ਨਹੀਂ ਹੈ ਵੀ ਠੰਡੇ ਪਾਣੀ ਵਿੱਚ ਖਲੋ ਕੇ ਹੀ ਕਰੇਗਾ ਤੇ ਫੇਰ ਹੀ ਪ੍ਰਵਾਨ ਹੋਣੀ ਹੈ। ਦੁਬਾਰਾ ਤੇ ਚਲੇ ਗਏ ਪਹਾੜਾਂ ਦੇ ਉੱਪਰ, ਪਹਾੜਾਂ ਤੇ ਪਹਿਲਾਂ ਹੀ ਬਰਫ਼ ਜੰਮੀ ਹੈ। ਤੇ ਉਹਨਾਂ ਨੇ ਕੀ ਕੀਤਾ, ਬਰਫ਼ ਨੂੰ ਭੰਨ ਭੰਨ ਕੇ, ਭੰਨ ਭੰਨ ਕੇ, ਉਹਨੂੰ ਪਿਘਲਾ ਕੇ ਤੇ ਫਿਰ ਉਹਦੇ ਨਾਲ ਕਹਿੰਦੇ ਅਸੀਂ ਇਸ਼ਨਾਨ ਕਰਨਾ। ਵੇਖੋ ਕੈਸਾ ਦੁੱਖ, ਆਪਣੇ ਤਨ ਨੂੰ ਆਪੇ ਹੀ ਦਿੰਦੇ ਪਏ। ਤੇ